ਯੁਵਰਾਜ, ਪੜ੍ਹਾਈ ਦਾ ਕਿੰਨਾ ਕੁ ਫਾਇਦਾ ਵਾ?
ਪੜ੍ਹਾਈ ਦੇ ਬੜੇ ਫਾਇਦੇ ਈ ਓ। ਪਹਿਲਾਂ ਲੋਕ ਪੜ੍ਹਦੇ ਨਹੀਂ ਤੇ ਬੜਾ ਪੰਗਾ ਪੈਂਦਾ ਹੁੰਦਾ ਸੀ।
ਕੀ ਪੰਗਾ ਪੈਂਦਾ ਹੁੰਦਾ ਸੀ?
ਇੱਕ ਦਿਨ ਪਾਪਾ ਨੂੰ ਮੈਂ ਉਹਨਾਂ ਦੀ ਜਨਮ ਤਰੀਕ ਪੁੱਛੀ, ਉਹਨਾਂ ਨੂੰ ਆਪਣੀ ਜਨਮ ਤਰੀਕ ਵੀ ਨਹੀਂ ਪਤਾ। ਉਹਨਾਂ ਨੇ ਫਿਰ ਦਾਦੀ ਨੂੰ ਪੁੱਛਿਆ।
ਫਿਰ ਦਾਦੀ ਨੂੰ ਦੱਸੀ ਜਨਮ ਤਰੀਕ?
ਕਿੱਥੇ ਭਰਾਵਾ, ਦਾਦੀ ਕਹਿੰਦੇ ਤੂੰ ਉਦੋਂ ਹੋਇਆ ਸੀ ਜਦ ਗਵਾਂਢੀਆਂ ਦੇ ਸਿੰਦਰ ਦਾ ਵਿਆਹ ਸੀ।
ਲੈ ਹੁਣ ਸਿੰਦਰ ਦਾ ਵਿਆਹ ਕਿੰਨੀ ਤਰੀਕ ਨੂੰ ਸੀ?
ਇਹੀ ਪੁੱਛਣ ਦਾਦੀ ਉਹਨਾਂ ਦੇ ਘਰ ਗਏ, ਸਿੰਦਰ ਦਾ ਵਿਆਹ ਕਦੋਂ ਹੋਇਆ ਸੀ? ਉਹ ਕਹਿੰਦੇ ਸਿੰਦਰ ਦਾ ਵਿਆਹ ਉਦੋਂ ਹੋਇਆ ਜਦ ਬਿੱਲੂ ਆਏ ਨੇ ਨਵਾਂ ਟਰੈਕਟਰ ਲਿਆ ਸੀ।
ਲੈ ਹੁਣ ਬਿੱਲੂ ਨਾਲ ਟਰੈਕਟਰ ਕਿਦੋਂ ਲਿਆ ਸੀ?
ਇਹੀ ਪੁੱਛਣ ਦਾਦੀ ਉਹਨਾਂ ਦੇ ਘਰ ਗਏ, ਤੁਸੀਂ ਟਰੈਕਟਰ ਕਦੋਂ ਲਿਆ ਸੀ? ਉਹ ਕਹਿੰਦੇ ਕਾਪੀ ਗਈ ਆ ਗਵਾਚ, ਟਰੈਕਟਰ ਅਸੀਂ ਉਦੋਂ ਲਿਆ ਸੀ ਗੁਰਦਿਆਲ ਦੇ ਘਰ ਮੁੰਡਾ ਹੋਇਆ।
ਅੱਛਾ, ਗੁਰਦਿਆਲ ਕੇ ਘਰੋਂ ਲੱਭੀ ਜਨਮ ਤਰੀਕ?
ਜਨਮ ਤਰੀਕ ਸਵਾਹ ਲੱਭਣੀ ਆ, ਸ਼ਾਮਾਂ ਤੱਕ ਆਪਣੀ ਦਾਦੀ ਨੀ ਲੱਭੀ। ਕੋਈ ਕਹਿੰਦਾ ਸਾਡੀ ਮਾਂ ਨੇ ਕੱਚਾ ਕੀਤਾ।